ਪੰਜਾਬ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਜਿੱਥੇ ਖਰਚਿਆਂ ਨੂੰ ਲੈ ਕੇ ਵਿਰੋਧੀਆਂ ਦੇ ਹਮੇਸ਼ਾ ਨਿਸ਼ਾਨੇ ਤੇ ਰਹੀ, ਪਰ ਹੁਣ ਪੰਜਾਬੀ ਟ੍ਰਿਬਿਊਨ ਦੀ ਖਬਰ ਦੇ ਮੁਤਾਬਕ ਵਰ੍ਹਿਆਂ ਮਗਰੋਂ ਮੰਤਰੀਆਂ ਅਤੇ ਵਿਧਾਇਕਾਂ ਦੇ medical ਖਰਚਿਆਂ ਤੋਂ ਖਜ਼ਾਨੇ ਨੂੰ ਵੱਡੀ ਰਾਹਤ ਮਿਲੀ ਹੈ। ਪੰਜਾਬ ਦੇ ਕੈਬਨਿਟ ਮੰਤਰੀਆਂ ਅਤੇ ਵਿਧਾਇਕਾਂ ਦੇ ਡਾਕਟਰੀ ਖਰਚੇ ਦੀ ਭਾਵੇਂ ਕੋਈ ਸੀਮਾ ਨਹੀਂ ਹੁੰਦੀ। 1 ਜਨਵਰੀ 1998 ਤੋਂ 22 ਅਪ੍ਰੈਲ 2003 ਤੱਕ ਵਿਧਾਇਕਾਂ ਨੂੰ ਸਿਰਫ 250 ਰੁਪਏ medical ਭੱਤਾ ਮਿਲਦਾ ਰਿਹਾ, ਪਰ 20 ਫਰਵਰੀ 2004 ਨੂੰ medical ਖਰਚਿਆਂ ਦੀ ਸੀਮਾ ਨੂੰ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਗਿਆ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਪਿਛਲੇ ਦਿਨੀਂ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਹੋਏ ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ। ਜੇਕਰ ਆਮ ਆਦਮੀ ਪਾਰਟੀ ਦੇ ਕੈਬਨਿਟ ਵਜ਼ੀਰਾਂ ਅਤੇ ਵਿਧਾਇਕਾਂ ਦੀ ਗੱਲ ਕਰੀਏ ਤਾਂ ਬੀਤੇ 2.5 ਸਾਲਾਂ ਦੇ ਦੌਰਾਨ ਸਿਰਫ 9.75 ਲੱਖ ਰੁਪਏ ਹੀ medical ਖਰਚੇ ਦੇ ਲਈ ਖਜ਼ਾਨੇ ਦੇ ਵਿੱਚੋਂ ਖਰਚੇ ਨੇ। ਖਾਸ ਗੱਲ ਇਹ ਵੀ ਹੈ ਕਿ ਮੁੱਖ ਮੰਤਰੀ ਤੋਂ ਇਲਾਵਾ ਸਿਰਫ 4 ਵਜ਼ੀਰਾਂ ਨੇ ਹੀ medical ਖਰਚਾ ਲਿਆ ਹੈ। ਜੇਕਰ ਹੁਣ ਤੱਕ ਖਰਚਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 4 ਲੱਖ, ਕੈਬਨਿਟ ਮੰਤਰੀ laaljeet bhullar ਨੇ 4,25,000, ਸਾਬਕਾ ਮੰਤਰੀ anmol gagan mann ਨੇ 1,10,000 ਅਤੇ ਕੈਬਨਿਟ ਮੰਤਰੀ laal chand ktaru chakk ਨੇ 38,000 ਅਤੇ ਸਾਬਕਾ ਮੰਤਰੀ chetan singh jodemajra ਨੇ ਸਿਰਫ 25,000 ਹੀ medical ਦਾ ਬਿੱਲ ਲਿਆ। ਇਸ ਤੋਂ ਪਹਿਲਾਂ ਰਹੇ ਮੁੱਖ ਮੰਤਰੀ ਅਤੇ ਬਹੁਤੇ ਵਜ਼ੀਰਾਂ ਨੇ ਇਲਾਜ ਕਰਵਾਉਣ ਦੇ ਲਈ ਵਿਦੇਸ਼ ਨੂੰ ਚੁਣਿਆ, ਪਰ ਆਮ ਆਦਮੀ ਪਾਰਟੀ ਦੇ ਕਿਸੇ ਵੀ ਮੰਤਰੀ ਜਾਂ ਵਿਧਾਇਕ ਨੇ ਵਿਦੇਸ਼ ਤੋਂ ਇਲਾਜ ਨਹੀਂ ਕਰਵਾਇਆ। ਜੇਕਰ ਇਸ ਤੋਂ ਪਹਿਲੀਆਂ ਸਰਕਾਰਾਂ 'ਚ ਹੋਈ medical ਖਰਚਿਆਂ ਦੀ ਗੱਲ ਕਰੀਏ ਤਾਂ ਬਾਦਲ ਪਰਿਵਾਰ ਸਭ ਤੋਂ ਮੋਹਰੀ ਰਿਹਾ। ਮਾਰਚ 1998 ਤੋਂ ਲੈ ਕੇ 20 ਫਰਵਰੀ 2017 ਤੱਕ ਸਰਕਾਰੀ ਖਜ਼ਾਨੇ ਦੇ ਵਿੱਚੋਂ 4 ਕਰੋੜ 98 ਲੱਖ ਦੇ medical ਬਿੱਲ ਬਾਦਲ ਪਰਿਵਾਰ ਨੇ ਖਜ਼ਾਨੇ 'ਚੋਂ ਖਰਚੇ। ਬਾਦਲ ਪਰਿਵਾਰ ਨੇ ਬਹੁਤਾ ਇਲਾਜ ਅਮਰੀਕਾ 'ਚੋਂ ਕਰਵਾਉਣਾ ਹੀ ਠੀਕ ਸਮਝਿਆ। ਦੂਜੇ ਨੰਬਰ ਤੇ ਸਾਬਕਾ ਮੁੱਖ ਮੰਤਰੀ ਮਰਹੂਮ harcharan singh brar ਦਾ ਪਰਿਵਾਰ ਆਉਂਦਾ ਹੈ, ਜਿਨ੍ਹਾਂ ਦੇ ਮੈਂਬਰਾਂ ਦੇ ਇਲਾਜ ਤੇ ਖਜ਼ਾਨੇ 'ਚੋਂ 4 ਕਰੋੜ 72 ਲੱਖ ਰੁਪਏ ਦੇ ਖਰਚੇ ਗਏ ਸਨ। ਬਰਾੜ ਪਰਿਵਾਰ ਦੇ ਮਰਹੂਮ ਕਮਰਜੀਤ ਸਿੰਘ ਬਰਾੜ, ਗੁਰਵਿੰਦਰ ਕੌਰ ਬਰਾੜ, ਬਬਲੀ ਬਰਾੜ ਅਤੇ ਕਰਨ ਕੌਰ ਦੇ ਇਲਾਜ ਦੇ ਖਰਚੇ ਸ਼ਾਮਲ ਨੇ। ਤਤਕਾਲੀ ਮੰਤਰੀ saranjeet singh dhillon ਨੇ 21,09,000, ਤੇਜ ਪ੍ਰਕਾਸ਼ ਨੇ 29,60,000, ਵਿਧਾਇਕ ranjeet singh talwandi ਨੇ 42,26,000 medical ਦੇ ਬਿੱਲ ਖਜ਼ਾਨੇ 'ਚੋਂ ਪ੍ਰਾਪਤ ਕੀਤੇ। ਖਾਸ ਗੱਲ ਇਹ ਵੀ ਹੈ ਕਿ ਤਿੰਨੋਂ ਆਗੂ ਹੀ ਇਲਾਜ ਕਰਵਾਉਣ ਦੇ ਲਈ ਅਮਰੀਕਾ ਗਏ ਸਨ। ਇਸ ਤੋਂ ਇਲਾਵਾ ਚੌਧਰੀ ਸਵਰਨਾ ਰਾਮ ਨੇ ਵੀ ਅਮਰੀਕਾ ਤੋਂ ਆਪਣਾ ਇਲਾਜ ਕਰਵਾਇਆ ਸੀ। ਇਸੇ ਤਰ੍ਹਾਂ ਹੀ ranjeet singh brahmpura ਦੀ ਪਤਨੀ ਦੇ ਫੋਰਟਿਸ ਹਸਪਤਾਲ ਦੇ ਵਿੱਚੋਂ ਹੋਏ ਇਲਾਜ ਤੇ 4,32,000 ਰੁਪਏ ਦੇ ਸਰਕਾਰੀ ਖਜ਼ਾਨੇ ਚੋਂ ਬਿੱਲ ਗਏ ਸਨ। guljaar singh ranike ਦੇ ਦਿੱਲੀ ਅਤੇ ਮੁੰਬਈ ਦੇ ਵਿੱਚ ਹੋਏ ਇਲਾਜ ਤੇ 3,23,000 ਰੁਪਏ ਖਰਚ ਆਇਆ। ਸਾਬਕਾ ਮੰਤਰੀ ਲਾਲ ਸਿੰਘ ਨੇ ਵੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚੋਂ ਇਲਾਜ ਕਰਵਾਇਆ, ਜਿਸ ਤੇ 3,20,000 ਰੁਪਏ ਦੇ ਬਿੱਲ ਬਣੇ। ਜਥੇਦਾਰ ਤੋਤਾ ਸਿੰਘ ਦੇ ਨੋਇਡਾ 'ਚ ਹੋਏ ਇਲਾਜ ਤੇ 3,26,000 ਖਰਚ ਆਇਆ। ਤਤਕਾਲੀ ਮੰਤਰੀ surjeet singh rakhda ਦੀ ਪਤਨੀ ਦੇ ਮੈਕਸ ਹਸਪਤਾਲ ਦਿੱਲੀ ਦੇ ਵਿੱਚ ਚੱਲੇ ਇਲਾਜ ਤੇ 2,06,000 ਰੁਪਏ ਦਾ ਖਰਚ ਆਇਆ। ਓਪੀ ਸੋਨੀ ਦੇ ਮਾਤਾ ਪਿਤਾ ਦੇ ਹੋਏ ਇਲਾਜ ਦਾ ਖਰਚਾ 3,77,000 ਆਇਆ।
ਤਤਕਾਲੀ ਮੰਤਰੀ Brahm Mohindra ਨੇ ਆਪਣੇ ਇਲਾਜ ਦਾ ਬਿੱਲ 18 ਲੱਖ ਰੁਪਏ, ਫਿਰ ਮੁੜ ਸੋਧ ਕੇ 8 ਲੱਖ ਦਾ ਬਿੱਲ ਸਰਕਾਰੀ ਖਜ਼ਾਨੇ ਚੋਂ ਲਿਆ। ਇਸੇ ਤਰ੍ਹਾਂ ਹੀ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ ਵੀ ਸਰਕਾਰੀ ਖਜ਼ਾਨੇ ਦੇ ਵਿੱਚੋਂ ਆਪਣਾ ਇਲਾਜ ਕਰਵਾਇਆ। ਜੇਕਰ medical ਖਰਚਿਆਂ ਦੀ ਗੱਲ ਕਰੀਏ ਤਾਂ 2007-8 ਤੋਂ 2021-22 ਤੱਕ 23 ਕਰੋੜ 50 ਲੱਖ ਰੁਪਏ ਦੇ ਬਿੱਲ ਸਰਕਾਰੀ ਖਜ਼ਾਨੇ ਦੇ ਵਿੱਚੋਂ ਵਿਧਾਇਕਾਂ ਅਤੇ ਮੰਤਰੀਆਂ ਦੇ ਇਲਾਜ ਤੇ ਖਰਚੇ ਗਏ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਹੁਣ ਤੱਕ ਕਿਸੇ ਵੀ ਵਜ਼ੀਰ ਜਾਂ ਵਿਧਾਇਕ ਨੇ ਆਪਣਾ ਇਲਾਜ ਸਰਕਾਰੀ ਹਸਪਤਾਲ ਦੇ ਵਿੱਚੋਂ ਨਹੀਂ ਕਰਵਾਇਆ। ਭਾਵੇਂ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਅੰਦਰ ਚੰਗੀਆਂ ਸਿਹਤ ਸਹੂਲਤਾਂ ਹੋਣ ਦਾ ਦਾਅਵਾ ਕੀਤਾ, ਪਰ ਸਰਕਾਰੀ ਹਸਪਤਾਲ ਦੇ ਵਿੱਚੋਂ ਇਲਾਜ ਕਰਵਾਉਣ ਦੇ ਲਈ ਆਪ ਦੇ ਕਿਸੇ ਵੀ ਵਿਧਾਇਕ ਜਾਂ ਮੰਤਰੀ ਨੇ ਪਹਿਲ ਨਹੀਂ ਕੀਤੀ। ਜਾਣੀ ਕਿ ਇਸ ਗੱਲ ਤੋਂ ਆਮ ਆਦਮੀ ਪਾਰਟੀ ਵੀ ਫਾਡੀ ਰਹੀ। ਅੱਜ ਦੀ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਦੇਖਦੇ ਰਹੋ B Social. ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ।